99, ਬੜੀ ਸੋਹਣੀ ਉਮਰ ਹੈ। ਤੇ ਸਨ 47 ਵੇਲੇ ਤੁਹਾਡੀ ਕਿੰਨੀ ਕੁ ਉਮਰ ਸੀ ਉਦੋਂ?
ਉਦوں ਮੈਂ 10-12 ਸਾਲ ਦੀ।
10-12, ਇਹਦਾ ਮਤਲਬ ਹੋ ਗਈ 90 ਦੇ ਕਰੀਬ ਹੀ ਹੋ ਗਈ, ਹੈ ਨਾ? ਤੇ ਇੱਥੇ ਕਾਫੀ ਘਰ ਸੀ ਸਿੱਖਾਂ ਦੇ ਉਦੋਂ ਜੀ?
ਅਸੀਂ ਬੜੀ ਦੇਰ ਬਾਅਦ, ਅਸੀਂ ਮੁਲਤਾਨ ਰਹਿੰਦੇ ਹਾਂ ਤੇ ਇੱਥੇ ਦੇਰ ਬਾਅਦ ਆਏ।
ਅੱਛਾ, ਤੁਸੀਂ ਬਾਅਦ ਚ ਆਏ ਹੋ।
ਬਾਅਦ ਚ ਆਏ 3-4 ਸਾਲ।
ਤੇ ਗੁਰਦੁਆਰਾ ਸਾਹਿਬ ਉਦੋਂ?
ਖਾਲੀ ਸੀ।
ਖਾਲੀ ਸੀ।
ਖਾਲੀ ਸੀ, ਅਸੀਂ ਫਿਰ ਇੱਥੇ ਆਣ ਕੇ ਬਹਿ ਗਏ। ਕੋਈ ਨਹੀਂ ਸੀ ਇੱਥੇ, 4 ਸਾਲਾਂ ਬਾਅਦ ਵੀ ਖਾਲੀ ਪਿਆ ਸੀ।
ਅੱਛਾ, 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 ਅੱਛਾ। ਫਿਰ ਇਹਦੀ ਫਿਰ ਦੇਖਭਾਲ ਤੁਸੀਂ ਕੀਤੀ ਹੈ?
ਹਾਂਜੀ, ਅਸੀਂ ਕੀਤੀ।
ਬਹੁਤ ਵਧੀਆ ਕੀਤੀ। ਫਿਰ ਉਦੋਂ ਬਾਅਦ ਜੇ ਸਨ 47 ਤੋਂ ਬਾਅਦ ਸਿੱਖ ਇੱਥੇ ਮੱਥਾ ਟੇਕਣ ਆਏ ਇੱਥੇ ਕਿਤੇ?
ਬੜੇ ਆਉਂਦੇ।
ਬੜੇ ਆਉਂਦੇ, ਮਾਸ਼ਾਅੱਲਾ।
ਅੱਛਾ ਜੀ, ਹੁਣ ਵੀ ਆਉਂਦੇ ਨੇ?
ਬਾਹਰ ਦੇ ਮੁਲਕਾਂ
ਪਤਾ ਨਾ ਕੀ ਆ, ਇਹ ਗੁਰਦੁਆਰਾ ਹੈ ਤੇ ਤੁਹਾਡਾ ਵਾ, ਲੇਕਿਨ ਸਾਡਾ ਵੀ اک ਨਾਂ ਵਾ, ਜਿੱਥੋਂ ਮਰਜ਼ੀ ਪੁੱਛ ਲਓ, ਗੁਰਦੁਆਰਿਆਂ ਦੇ ਘਰ।
ਗੁਰਦੁਆਰਿਆਂ 'ਚ ਵੱਜਣਾ।
ਅੱਛਾ, ਜਿਹੜਾ ਤੁਹਾਡਾ ਇਸ ਇਲਾਕੇ 'ਚ ਨਾਂ ਹੈ, ਤੇ ਗੁਰਦੁਆਰੇ ਵਾਲੇ ਵੱਜਦੇ ਆ।
ਗੁਰਦੁਆਰੇ ਵੱਜਦੇ ਆ। ਹਾਂ।
ਬੱਲੇ, ਬੱਲੇ, ਬੱਲੇ।
ਗੁਰਦੁਆਰੀਏ ਮਸਲਨ ਅਸੀਂ ਵੱਜਦੇ।
ਤੇ ਕੋਈ ਖਾਸ ਦਿਨ ਲਈ ਆਉਂਦੀ ਸੰਗਤ ਕਿ ਵੈਸੇ ਹੀ ਆਉਂਦੀ ਰਹਿੰਦੀ ਹੈ?
ਉਹ ਜਦੋਂ
ਜਦੋਂ ਮੇਲਾ ਹੁੰਦਾ ਨਾ ਗੁਰੂ ਨਾਨਕ ਦਾ,
ਬਾਬੇ ਨਾਨਕ ਦੇ ਜਦੋਂ ਗੁਰਪੁਰਬ ਆਉਂਦਾ ਹੈ, ਉਦੋਂ ਸੰਗਤ ਇੱਥੇ ਆਉਂਦੀ ਹੈ।
ਬੜੀ।
ਬਹੁਤ ਵਧੀਆ, ਬੜਾ ਵਧੀਆ ਹੈ। ਫਿਰ ਉਹ ਜਦੋਂ ਤੁਸੀਂ ਆਏ ਉਦੋਂ ਸਿੱਖਾਂ ਦੇ ਘਰ ਇੱਥੇ ਹੈ ਨਹੀਂ ਸੀ?
ਨਹੀਂ, ਨਹੀਂ ਬੇਟਾ, ਅਸੀਂ 4 ਸਾਲ ਬਾਅਦ, ਅਸੀਂ ਮੁਲਤਾਨ ਨੂੰ 4 ਸਾਲ ਬਾਅਦ ਇੱਥੇ ਖਾਲੀ ਜਗ੍ਹਾ ਸੀ।
ਖਾਲੀ ਜਗ੍ਹਾ।
ਹਾਂ, ਫਿਰ ਅਸੀਂ ਇੱਥੇ ਆਣ ਕੇ ਬਹਿ ਗਏ, ਹੋਰ ਤਾਂ ਕੋਈ ਜਗ੍ਹਾ ਖਾਲੀ ਨਹੀਂ ਸੀ।
ਸੁਣਿਆ ਤਾਂ ਹੋਣਾ ਹੈ ਤੁਸੀਂ, ਸਿੱਖਾਂ ਦੇ ਕਾਫੀ ਘਰ ਹੋਣੇ ਨੇ ਪਹਿਲੋਂ।
ਆਹੋ, ਤਾਂ ਕਾਫੀ ਘਰ ਕਿਆ, ਸਾਰੇ ਲਾਗੇ ਲਾਗੇ ਉਹਨਾਂ ਦੇ ਘਰ, ਸਰਦਾਰਾਂ ਦੇ ਘਰ ਆ ਲਾਗੇ ਲਾਗੇ।
ਚੰਗੀ ਜ਼ਮੀਨ ਜਾਇਦਾਦ ਹੁੰਦੀ ਸੀ ਉਹਨਾਂ ਦੀ, ਸੁਣੀ ਹੋਣੀ ਤੁਸੀਂ?
ਉਹ ਜ਼ਮੀਨਾਂ ਵਾਲੇ ਸੀ।
ਜ਼ਮੀਨਾਂ ਵਾਲੇ।
ਹਾਂ, ਜ਼ਮੀਨਾਂ ਵਾਲੇ ਸੀ।
ਬਹੁਤ ਮਾੜਾ। 47 ਦੀ ਵੰਡ ਨੇ ਕਈ ਤੋਂ ਕੀ ਕੁਛ ਤੋਂ ਕੀ ਕਰਤਾ, ਹਨਾ?
ਮੈਂ ਨਹੀਂ ਕਿ ਹੇਠਲੇ ਉੱਤੇ ਆ ਗਏ ਪੁੱਤ, ਅਸੀਂ ਤੇ ਪਿੱਛੇ 200-300 ਕਿੱਲੇ ਦੇ ਮਾਲਕ ਹਾਂ, ਤੇ ਇੱਥੇ ਸਾਨੂੰ ਸਾਰੇ 50 ਕਿੱਲੇ ਪਏ।
ਸਾਡਾ ਵੀ ਇਹ ਹਾਲ ਹੋਇਆ ਹੈ, ਜਿਹੜੀਆਂ ਜ਼ਮੀਨਾਂ ਅਸੀਂ ਛੱਡ ਕੇ ਸਾਨੂੰ ਗਾਂਹ ਜਾ ਕੇ ਮਿਲੇ ਹੀ ਕੱਖ ਨਹੀਂ। ਜੇ ਕਿਤੇ 150-200 ਕਿੱਲਾ ਇੱਥੇ ਸੀ ਤਾਂ ਉੱਥੇ ਜਾ ਕੇ ਆਹੀ ਹਾਲਾਤ ਰਹੇ ਨੇ, ਕਿਸੇ ਨੂੰ 70 ਕਿੱਲੇ, ਕਿਸੇ ਨੂੰ 80 ਕਿੱਲੇ। ਸਾਡਾ ਪਿੰਡ ਪਰਾਂ ਚੱਠਿਆਂ ਵਾਲਾ ਸੀ, ਉਹ ਹੁਣ ਤਾਂ ਜਿਹੜਾ ਕਸੂਰ ਆ, ਉਦੋਂ ਲਾਹੌਰ ਹੁੰਦਾ ਸੀ। ਨਾਨਕੇ ਮੇਰੇ ਬਹਿੜਵਾਲ ਪਿੰਡ ਸੀ, ਮਾਸੀ ਹੋਰੀ ਲਲਿਆਣੀ ਸੀ, ਕੋਈ ਭੂਆ ਜੀ ਜਾਮਣ ਸੀ। ਸਾਡਾ ਪਿੰਡ ਸਾਰਾ ਰਕਬਾ ਸਾਡਾ ਡਿਸਟ੍ਰਿਕਟ ਲਾਹੌਰ 'ਚ ਹੀ ਆਉਂਦਾ ਸੀ। ਪਰ ਉਹ ਮੇਰੇ ਵੇਖਣ 'ਚ ਕਈ ਕਈ ਸਾਲ, ਸਾਡੇ 40-40, 50-50 ਸਾਲ ਤਾਂ ਜਾ ਕੇ ਸਾਡੇ ਉੱਥੇ ਪੈਰ ਨਹੀਂ ਲੱਗੇ।
ਨਹੀਂ, ਇਹ ਸਾਡੇ ਵੀ ਇਸ ਤਰ੍ਹਾਂ ਹੀ ਲੱਗੇ।
ਫਿਰ ਹੌਲੀ ਹੌਲੀ ਜਾ ਕੇ ਹੁਣ ਰੱਬ ਦੀ ਮਿਹਰ ਹੈ, ਹੁਣ ਸਾਰੇ ਸੈੱਟ ਹੋ ਗਏ।
ਹਾਂ, ਸਾਡੇ ਵੀ ਹੁਣ ਅੱਲਾ ਦੀ ਰਹਿਮਤ ਹੈ।
ਕਿਉਂਕਿ ਦੇਖੋ, ਕਿਸੇ ਬੰਦੇ ਨੂੰ ਕਹਿ ਦੇਣਾ, ਸਵੇਰੇ ਉੱਠ ਕੇ ਆਖ ਦੇਣਾ ਕਿ ਬਣਿਆ ਬਣਾਇਆ ਘਰ ਛੱਡ ਕੇ ਗਾਂਹ ਤੁਰ ਪੋ, ਤੇ ਉਹ ਬੰਦਾ ਜਾਵੇ ਕਿੱਥੇ, ਕਰੇ ਕੀ?
ਨਹੀਂ, ਬੜਾ ਮੁਸ਼ਕਿਲ। ਅਸੀਂ ਤਾਂ ਫਿਰ ਪੁੱਤ ਤਿੰਨ ਦਫਾ ਇੱਥੋਂ ਉਜੜੇ ਆਂ। ਅੱਛਾ। ਸਨ 65 ਚ ਤਾਂ ਅਸੀਂ 8 ਮਹੀਨੇ ਵਾਪਸ ਆਏ ਆਂ।
65, ਤੁਸੀਂ ਬਾਰਡਰ ਦੇ ਬਿਲਕੁਲ ਨਾਲ ਆ ਗਏ ਹੋ।
ਅਸੀਂ ਫਿਰ ਵਾਪਸ, ਕੋਈ ਫੈਸਲ ਆਬਾਦ ਚਲਾ ਗਿਆ, ਕੋਈ ਕਿੱਥੇ ਚਲਾ ਗਿਆ, ਜਿੱਥੇ ਜਿੱਥੇ ਕਿਸੇ ਦਾ
ਬਾਰਡਰ ਤੋਂ 3 ਕੁ ਕਿਲੋਮੀਟਰ ਹੀ ਅੱਗੇ ਬਸ।
ਹਾਂ, ਬਾਰਡਰ 3 ਕੁ ਮੀਲ ਹੀ।
ਇੱਥੇ ਹਕੂਮਤਾਂ ਦੀਆਂ ਲੜਾਈਆਂ ਤੇ ਭੋਗਣੀਆਂ ਪੈਂਦੀਆਂ ਨੇ ਬੰਦਿਆਂ ਨੂੰ ਪਿੰਡਾਂ 'ਚ।
ਭੋਗੀਆਂ ਪੁੱਤ।
ਸਹੀ। ਚਲੋ।